ਫਗਵਾੜਾ ਦੀ ਕ੍ਰਿਸ਼ਨਾ ਗਊਸ਼ਾਲਾ ਮੇਲੀ ਗੇਟ ਵਿਖੇ ਬੀਤੇ ਦਿਨੀ ਚੌਵੀ ਗਊਆਂ ਦੀ ਦਰਦਨਾਕ ਮੌਤ ਹੋਣ ਤੋਂ ਬਾਅਦ ਦੁੱਖ ਪ੍ਰਗਟ ਕਰਨ ਲਈ ਪੰਜਾਬ ਸਰਕਾਰ ਦੇ ਗਊ ਸੇਵਾ ਕਮਿਸ਼ਨ ਦੇ ਚੇਅਰਮੈਨ ਅਸ਼ੋਕ ਕੁਮਾਰ ਸਿੰਗਲਾ ਉਚੇਚੇ ਤੌਰ ਤੇ ਪਹੁੰਚੇ। ਇਸ ਦੌਰਾਨ ਉਨ੍ਹਾਂ ਜਿੱਥੇ ਸਰਕਾਰ ਵੱਲੋਂ ਦਿੱਤੀਆਂ ਜਾਂਦੀਆਂ ਸੇਵਾਵਾਂ ਸੰਬੰਧੀ ਅਹਿਮ ਜਾਣਕਾਰੀ ਦਿੱਤੀ, ਉੱਥੇ ਹੀ ਪ੍ਰਬੰਧਕਾਂ ਨੇ ਗਊਸ਼ਾਲਾ ਨਜ਼ਦੀਕ ਬਣੇ ਕੂੜੇ ਦੇ ਡੰਪ ਨੂੰ ਵੀ ਚੁਕਵਾਉਣ ਦੀ ਮੰਗ ਕੀਤੀ।
ਦੇਖੋ, ਅੱਜ ਅਸੀਂ ਫਗਵਾੜਾ ਵਿਖੇ ਗਊਸ਼ਾਲਾ 'ਚ ਆਏ ਹਾਂ ਤੇ ਸਾਨੂੰ ਪਿਛਲੇ ਸਮੇਂ ਦੇ ਵਿੱਚ ਪਤਾ ਲੱਗਿਆ ਸੀ ਵੀ ਉਰੇ ਚੌਵੀ ਗਊ ਜੀ ਦਾ ਨੁਕਸਾਨ ਹੋਇਆ ਤੇ ਬੜਾ ਮਨ ਨੂੰ ਦੁੱਖ ਹੋਇਆ। ਤੇ ਉਦੋਂ ਇਲੈਕਸ਼ਨ ਸੀਗਾ ਕਾਰਪੋਰੇਸ਼ਨ ਦਾ, ਇਸ ਕਰਕੇ ਆਇਆ ਨਹੀਂ ਗਿਆ। ਬੜੀ ਮਨ 'ਚ ਚਾਹਨਾ ਸੀ ਵੀ ਜਾ ਕੇ ਆਈਏ, ਦੇਖ ਕੇ ਆਈਏ। ਜਿਹਨੂੰ ਅਸੀਂ ਗਊ ਮਾਤਾ ਕਹਿੰਦੇ ਆ, ਇੰਨਾ ਜ਼ਿਆਦਾ ਨੁਕਸਾਨ ਹੋ ਜਾਣਾ ਹਰੇਕ ਦਾ ਦਿਲ ਹਿਲਾਉਣ ਵਾਲੀ ਗੱਲ ਹੈ। ਪਰ ਉਰੇ ਅੱਜ ਆ ਕੇ ਪਤਾ ਲੱਗਿਆ ਵੀ ਪ੍ਰਸ਼ਾਸਨ ਨੇ ਬਹੁਤ ਮਦਦ ਕੀਤੀ ਹੈ, ਜਿੰਨਾ ਕਰ ਸਕਦੇ ਪ੍ਰਸ਼ਾਸਨ ਨੇ ਉਹਨਾਂ ਸਹਿਯੋਗ ਦਿੱਤਾ। ਬਾਕੀ ਤਾਂ ਦੇਖੋ ਕੁਦਰਤੀ ਗੱਲ ਹੈ ਜੋ ਮਰਨਾ ਜੰਮਣਾ, ਪਰ ਸਾਡਾ ਜਿਹੜੀ ਡਿਊਟੀ ਬਣਦੀ ਹੈ ਉਹਦੇ ਸਾਰੀ ਮੈਨੇਜਮੈਂਟ ਨੇ ਇਹੀ ਕਿਹਾ ਵੀ ਪ੍ਰਸ਼ਾਸਨ ਨੇ ਪੂਰੀ ਆਪਦੀ ਤਨਦੇਹੀ ਨਾਲ, ਪੂਰੀ ਜ਼ਿੰਮੇਵਾਰੀ ਨਾਲ ਇਹਨੂੰ ਨਿਭਾਇਆ।
ਅੱਜ ਸਾਡੇ ਪੰਜਾਬ ਦੇ ਚੇਅਰਮੈਨ ਗਊਸ਼ਾਲਾ ਦੇ ਇੱਥੇ ਅ, ਕ੍ਰਿਸ਼ਨਾ ਗਊਸ਼ਾਲਾ ਮੇਲੀਗੜ੍ਹ ਵਿਖੇ ਪਹੁੰਚੇ ਆ। ਪਿੱਛੇ ਜਿਹੜਾ ਹਾਦਸਾ ਹੋਇਆ ਜਿਸ 'ਚ ਚੌਵੀ ਗਊਆਂ ਨੇ ਆਪਣੀ ਸ਼ਹੀਦੀ ਦਿੱਤੀ ਆ, ਉਹ ਕਈ ਗੱਲਾਂ ਜਿਹੜੀਆਂ ਸਾਹਮਣੇ ਜੁੜ ਕੇ ਆਈਆਂ ਸੀ।
ਸ਼ਹੀਦੀ
ਕੋਈ ਉਦੋਂ ਇਹ ਸੀ ਵੀ ਕੋਈ ਕਿਸੇ ਨੇ ਕੁਝ ਖਾਣ ਵਿੱਚ ਪਾਤਾ, ਮਤਲਬ ਇਦਾਂ ਦੀਆਂ ਕਈ, ਕੋਈ ਚਾਰੇ ਦਾ ਕਹਿ ਰਿਹਾ ਸੀ, ਪਰ ਉਹਦੇ ਨਾਲ ਜਿਹੜਾ ਸਾਡਾ ਸ਼ਹਿਰ ਬੜਾ ਝੰਜੋੜਿਆ ਗਿਆ ਸੀ, ਕਿਉਂਕਿ ਅਸੀਂ ਜੇ ਗਊ ਮਾਤਾ, ਇੰਡੀਆ ਦੇ ਵਿੱਚ ਵੀ ਇਹ ਨਾਅਰਾ ਵੀ ਸਾਡੀ ਗਊ ਮਾਤਾ ਹੈ, ਔਰ ਉਹਦੇ ਲਈ ਜਦੋਂ ਅਸੀਂ ਉਹ ਟਾਈਮ ਦੇਖਿਆ, ਗਊਆਂ ਸਾਡੀਆਂ ਰੋਂਦੀਆਂ ਸੀ, ਉਹਨਾਂ ਦੇ ਅੱਖਾਂ 'ਚੋਂ ਅੱਥਰੂ ਆ ਰਿਹਾ ਸੀ, ਸਾਰਿਆਂ ਦੇ ਦਿਲ ਝੰਜੋੜੇ ਗਏ, ਦੇਖ ਨਹੀਂ ਸੀ ਹੁੰਦੀਆਂ।
ਦੇਖੀ ਨਹੀਂ ਜਾ ਰਹੀ।
ਸੋ ਅੱਜ ਚੇਅਰਮੈਨ ਸਾਹਿਬ ਆਏ ਆ, ਇਹਨਾਂ ਦਾ ਇੱਥੇ ਪਹੁੰਚਣ ਤੇ ਸਾਰਿਆਂ ਵੱਲੋਂ, ਸਾਰੇ ਫਗਵਾੜਾ ਵਾਸੀਆਂ ਵੱਲੋਂ ਧੰਨਵਾਦ ਆ ਕਿ ਉਹਨਾਂ ਨੇ ਸਾਡੇ ਦੁੱਖ ਵਿੱਚ ਸ਼ਰੀਕ ਹੋ ਕੇ ਜਿਹੜੀ ਸਾਡੀ ਦੁੱਖ ਤਕਲੀਫ ਆ, ਸਾਰੇ ਅਫਸਰ ਜਿਹੜੇ ਸਾਰੇ ਉਹ ਇੱਥੇ ਪਹੁੰਚੇ ਸੀ।
ਸਾਡੀ ਨੌਲੇਜ ਵਧਾਈ।
ਸਭ ਤੋਂ ਵੱਡਾ ਜਿਹੜਾ ਇੱਕ ਕੋਹੜ ਸਾਡੇ ਲਾਗੇ ਪਾਲਿਆ ਗਿਆ ਸੀ, ਇਹ ਡੰਪ, ਜਿੱਥੇ ਇੱਕ ਤਾਂ ਪਾਸੇ ਅਸੀਂ ਗਊ ਮਾਤਾ ਨੂੰ ਪੂਜਦੇ ਹਾਂ, ਦੂਜੇ ਪਾਸੇ ਅਸੀਂ ਗੰਦ ਦੇ ਵਿੱਚ ਉਹਨਾਂ ਨੂੰ ਰੱਖਣ ਲਈ ਮਜਬੂਰ ਹਾਂ। ਉਹ ਵੀ ਇੱਕ ਸਾਡੀ ਪ੍ਰਸ਼ਾਸਨਿਕ ਜਿਹੜੀ ਇੱਕ ਬਹੁਤ ਵੱਡੀ ਗਲਤੀ ਆ, ਕਿਉਂਕਿ ਨਾਲ ਦੇਖੋ ਐਡੀ ਵੱਡੀ ਭਵਿਆ ਮੂਰਤੀ ਆ ਸ਼ਿਵ ਭੋਲੇਨਾਥ ਜੀ ਦੀ, ਨਾਲ ਸਾਡੇ ਅ, ਜਠੇਰੇ ਆ ਕੰਡਾ ਗੋਤਰ ਦੇ, ਨਾਲ ਗੁਰਦੁਆਰਾ ਸਾਹਿਬ ਆ, ਔਰ ਇੰਨੀਆਂ ਮਤਲਬ ਧਾਰਮਿਕ ਸੰਸਥਾਵਾਂ ਦੇ ਵਿੱਚ ਡੰਪ ਬਣਾਤਾ ਗਿਆ।
ਤਿੰਨ ਮੰਦਰ ਗੁਰਦੁਆਰੇ।
ਇਹ ਬੜੀ ਇੱਕ ਮੰਦਭਾਗੀ ਅ, ਘਟਨਾ ਵੀ ਸੀ, ਗੱਲ ਵੀ ਸੀਗੀ, ਕਿਉਂਕਿ ਸਾਰਿਆਂ ਨੂੰ ਆਪਣੀ ਆਪੋ ਤਾਪੀ ਪਈ ਹੋ ਆ। ਕੋਈ ਅ, ਜਿੱਦਾਂ ਗੁਸਾਈ ਸਾਹਿਬ ਨੇ ਕਿਹਾ ਵੀ ਕਈ ਮੰਤਰੀਆਂ ਨਾਲ ਉਹਨਾਂ ਦੀ ਵੀ ਕਮਿਟਮੈਂਟ ਹੋਈ ਆ, ਅਸੀਂ ਵੀ ਗਾਹੇ ਬਗਾਹੇ ਅਸੀਂ ਇਹਦੇ ਬਾਰੇ ਬੋਲਦੇ ਰਹੇ ਆ। ਸਾਡੇ ਮੇਰੇ ਖਿਆਲ ਘਈ ਸਾਹਿਬ ਨੇ ਇੱਥੇ ਕੇਸ ਵੀ ਕੀਤਾ ਹੈ, ਉਹਦੇ ਬੋਰਡ ਵੀ ਲੱਗੇ ਸੀ, ਮੁੜ ਕੇ ਉਹ ਬੋਰਡ ਲ- ਉਤਾਰ ਦਿੱਤੇ ਗਏ। ਸੋ ਹੁਣ ਵੀ ਇਹੀ ਬੇਨਤੀ ਆ ਚੇਅਰਮੈਨ ਸਾਹਿਬ ਅੱਗੇ ਕਿ ਤੁਸੀਂ ਪਹਿਲ ਕਦਮੀ ਜਿਹੜੀ ਅੱਜ ਕੀਤੀ ਆ, ਜੋ ਗਊਆਂ ਨਾਲ ਹੋਇਆ, ਉਹ ਅੱਗੇ ਤੋਂ ਇਦਾਂ ਦੀ ਘਟਨਾ ਨਾ ਵਾਪਰੇ, ਉਹਦੇ ਲਈ ਵੀ ਤੁਸੀਂ ਅੱਜ ਜਿਹੜੇ ਸਾਡੇ ਗਊਸ਼ਾਲਾ ਦੇ ਅ, ਪ੍ਰਧਾਨ ਨੇ ਗੁਸਾਈ ਜੀ, ਇਹਨਾਂ ਨੂੰ ਬਹੁਤ ਗੱਲਾਂ ਨਾਲ ਅਵਗਤ ਕਰਾਇਆ। ਤੁਹਾਡਾ ਬਹੁਤ ਬਹੁਤ ਧੰਨਵਾਦ ਆ ਔਰ ਇਹੀ ਬੇਨਤੀ ਆ ਕਿ ਇਹ ਡੰਪ ਤੋਂ ਸਾਨੂੰ ਨਿਜਾਤ ਜ਼ਰੂਰ ਦਿਵਾਤੀ ਜਾਵੇ, ਕਿਉਂਕਿ ਤੁਸੀਂ ਸਰਕਾਰ ਦੇ ਨੁਮਾਇੰਦੇ ਬਣ ਕੇ ਹੀ ਆਏ ਇੱਕ ਤਰ੍ਹਾਂ ਦੇ। ਸੋ ਮੈਂ ਤੁਹਾਨੂੰ ਇੱਕ ਬੇਨਤੀ ਜ਼ਰੂਰ ਇਹ ਕਰਾਂਗੇ। ਬਹੁਤ ਬਹੁਤ ਧੰਨਵਾਦ ਜੀ। ਜੈ।